Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅਸੀਂ ਨਗਰ ਭੂਰੇ ਪਿੰਡ ਗੁਰਦੁਆਰਾ ਸਾਹਿਬ ਦੇ ਮੂਹਰੇ ਸੱਥ ਦੇ ਵਿੱਚ ਜੋ ਸੰਗਤਾਂ ਦੇ ਲੰਗਰ ਦੀ ਸੇਵਾ ਕਰਦੇ ਨੇ, ਸਿੰਘ ਜਿੰਨੇ ਵੀ ਖੜੇ ਨੇ ਸੇਵਾਦਾਰ, ਉਹਨਾਂ ਕੋਲ ਬੇਨਤੀ ਲੈ ਕੇ ਆਏ ਆ। ਇਹ ਬੇਨਤੀ ਇਹਨਾਂ ਨੇ ਸਾਡੀ ਪੂਰੀ ਵਧੀਆ ਧਿਆਨ ਨਾਲ ਗੱਲ ਸੁਣੀ ਹੈ। ਬਾਕੀ ਇਹਨਾਂ ਨੇ ਕਿਹਾ ਵੀ ਜੋ ਪਹਿਲਾਂ ਵੀ ਜੋੜ ਮੇਲਾ ਲੰਘਿਆ, ਬਹੁਤ ਜਿਹੜਾ ਮਾਹੌਲ ਸੀ, ਸ਼ਾਂਤਮਈ ਮਾਹੌਲ ਸੀਗਾ, ਪੂਰਾ ਆਨੰਦ ਆਇਆ ਇਸ ਗੱਲ ਦਾ। ਤੇ ਹੁਣ ਵੀ ਅਸੀਂ ਪੂਰਾ ਸਹਿਯੋਗ ਦੇਵਾਂਗੇ। ਸਾਰੀ ਸੰਗਤ ਕਹਿੰਦੀ ਹੈ, ਸਾਡੇ ਸਰਪੰਚ ਸਾਹਿਬ ਖੜੇ ਨੇ ਤੇ ਮਾਨ ਸਨਮਾਨ ਕੀਤਾ ਸਿੰਘਾਂ ਨੇ। ਤੇ ਉਦੋਂ ਬਾਅਦ ਜਿਹੜੇ ਚੰਡੋਲ ਵਗੈਰਾ ਲੱਗਦੇ ਨੇ, ਇਹ ਵੀ ਵਧੀਆ ਕੀਤਾ ਆਪਣੇ ਜਥੇਬੰਦੀ ਨੇ ਉਪਰਾਲਾ ਵੀ। ਇਹ ਵੀ ਆਪਣੇ ਸਿੰਘ ਵੀ ਕਹਿ ਰਹੇ ਨੇ ਸਾਰੇ ਨਗਰ ਦੇ ਵੀ ਇਹ ਹੋਣਾ ਨਹੀਂ ਚਾਹੀਦਾ, ਵੀ ਵਧੀਆ ਗੱਲ ਹੈ ਵੀ ਇਹ ਜਿਹੜਾ ਸ਼ੋਰ ਸ਼ਰਾਬਾ ਪੈਂਦਾ ਹੈ, ਇਹ ਇੱਕ ਪਾਸੇ ਦਰਬਾਰ ਚੱਲ ਬਾਣੀ ਚੱਲਦੀ ਹੈ, ਢਾਡੀ ਦਰਬਾਰ ਚੱਲਦੇ ਨੇ, ਕੋਈ ਸਮਝ ਨਹੀਂ ਆਉਂਦੀ, ਸੁਣਦਾ ਨਹੀਂ ਕੁਛ। ਇਹ ਵਧੀਆ ਕੰਮ ਹੈ, ਯਾਨੀ ਕਿ ਸਾਰੀ ਨਗਰ ਦਾ ਸਾਡਾ ਵਧੀਆ ਸਹਿਯੋਗ ਹੋਊਗਾ ਭਾਈ। ਤੇ ਸੇਵਾ ਵੀ ਨਾਲ ਕਰਾਵਾਂਗੇ। ਜਥੇਬੰਦੀ ਸਾਡੀ, ਆਪਾਂ ਤਾਂ ਦੱਸਤਾ ਪਹਿਲਾਂ ਵੀ ਨਾਲ ਹੀ ਹੁੰਦੇ ਹਾਂ ਤੁਹਾਡੇ। ਸਾਡੀ ਜਿਹੜੀ ਹੈਗੀ ਆ ਪੰਚਾਇਤ ਸਾਰੀ ਆਪਣੇ ਨਾਲ ਹੈ, ਸਾਰਾ ਨਗਰ ਵਧੀਆ ਸਹਿਯੋਗ ਦੇਊਗਾ ਨਗਰ ਦੇ ਵਿੱਚ ਵੀ ਤੇ ਆਪਣੇ ਜੋੜ ਮੇਲੇ ਦੇ ਵਿੱਚ ਵਧੀਆ ਸਾਥ ਦੇਵਾਂਗੇ। ਬਾਕੀ ਚੰਡੋਲਾ ਚੰਗਾ ਇਹ ਵੀ ਬੇਨਤੀ ਕਰਾਂਗੇ ਵੀ ਭਾਈ ਇਹ ਹੋਣਾ ਨਹੀਂ ਚਾਹੀਦਾ, ਹੈ ਨਾ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।